ਇਸ ਵਿਲੈ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਕਿ ਅਮ੍ਰਿਤਪਾਲ ਸਿੰਘ ਨੇ ਬਤੌਰ ਐਮਪੀ ਸੌਂ ਚੁੱਕ ਲਈ ਹੈ ਤੁਹਾਨੂੰ ਦੱਸਦੇ ਕਿ ਹੁਣੇ-ਹੁਣੇ ਅਮ੍ਰਿਤਪਾਲ ਨੇ ਭਾਰਤ ਦੇ ਸੰਵਿਧਾਨ ਦੀ ਸੰਸਦ ਦੇ ਵਿੱਚ ਸੌਂ ਚੁੱਕੀ ਹੈ ਕਿਉਂਕਿ ਖਡੂਰ ਸਾਹਿਬ ਤੋਂ ਐਮਪੀ ਬਣੇ ਸੀ ਲੋਕਾਂ ਨੇ ਵੱਡੀ ਲੀਡ ਦੇ ਨਾਲ ਅਮ੍ਰਿਤਪਾਲ ਨੂੰ ਜਿਤਾਇਆ ਸੀ ਤੇ ਜਿੱਥੇ ਅੱਜ ਪੰਜਾਬ ਪੁਲਿਸ ਦੇ ਵੱਲੋਂ ਉਹਨਾਂ ਨੂੰ ਸੰਸਦ ਦੇ ਵਿੱਚ ਲਿਆਂਦਾ ਗਿਆ ਡਿਬਰੂਗੜ੍ਹ ਜੇਲ੍ਹ ਤੋਂ ਵੱਡੀ ਸੁਰੱਖਿਆ ਦੇ ਨਾਲ ਜਿੱਥੇ ਲੋਕ ਸਭਾ ਸਪੀਕਰ ਦੇ ਕਮਰੇ ਦੇ ਵਿੱਚ ਅਮ੍ਰਿਤਪਾਲ ਨੇ ਸੌਂ ਚੁੱਕ ਲਈ ਹੈ ਜਿਸ ਦੀ ਖੁਸ਼ੀ ਦੇ ਵਿੱਚ ਉਹਨਾਂ ਦੇ ਪਿੰਡ ਜੱਲੂਪੁਰ ਖੇੜਾ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਦੇਖ ਸਕਦੇ ਹੋ ਕਿ ਕਿੰਨੀ ਖੁਸ਼ੀ ਹੈ ਉਹਨਾਂ ਦੇ ਸਮਰਥਕਾਂ ਨੂੰ ਪਿੰਡ ਦੇ ਲੋਕਾਂ ਨੂੰ ਉਹਨਾਂ ਦੇ ਲੋਕ ਸਭਾ ਦੇ ਐਮਪੀ ਅੰਮ੍ਰਿਤਪਾਲ ਸਿੰਘ ਨੇ ਸੌਂ ਚੁੱਕ ਲਿਆ ਸੰਸਦ ਦੇ ਵਿੱਚ ਜਿਸ ਦੀ ਖੁਸ਼ੀ ਦੇ ਵਿੱਚ ਪਿੰਡ ਦੇ ਲੋਕਾਂ ਦੇ ਵੱਲੋਂ ਲੱਡੂ ਵੰਡੇ ਜਾ ਰਹੇ ਨੇ ਪੰਗੜੇ ਪਾਏ ਜਾ ਰਹੇ ਨੇ ਤਸਵੀਰਾਂ ਇਹ ਉਹਨਾਂ ਦੇ ਪਿੰਡ ਜੱਲੂਪੁਰ ਖੇੜਾ ਦੀਆਂ ਨੇ ਦੇਖ ਸਕਦੇ ਹੋ ਕਿ ਕਿਵੇਂ ਪਿੰਡ ਦੇ ਲੋਕਾਂ ਨੂੰ ਚਾਹ ਚੜ੍ਹਿਆ ਉਹਨਾਂ ਦੀ ਸੌਂ ਚੁੱਕਣ ਦਾ ਕਿਉਂਕਿ ਅੰਮ੍ਰਿਤਪਾਲ ਦੇ ਵੱਲੋਂ ਅੱਜ ਸੌ ਚੁਕਲੀ ਆ ਭਾਰਤ ਦੇ ਸੰਵਿਧਾਨ ਦੀ ਸੌ ਚੁਕਲੀ ਗਈ ਹੈ ਜਿਸ ਦੀ ਖੁਸ਼ੀ ਦੇ ਵਿੱਚ ਉਹਨਾਂ ਦੇ ਪਿੰਡ ਦੇ ਵਿੱਚ ਵਿਆਵਰਗਾ ਮਾਹੌਲ ਹੈ ਸਿੰਘ ਉਹਨਾਂ ਤੀ ਜਿਹੜੀ ਇਹ ਸੌ ਚੁਕ ਸਮਾਗਮ ਹੋਇਆ ਵਾ ਤੁਸੀਂ ਲੱਡੂ ਮੰਡੇ ਕੀ ਕਹਿਣਾ ਚਾਹੁੰਦੇ ਜੀ ਇਹ ਲੱਡੂ ਮੰਡੇ ਕੱਲੇ ਅਹੀਂ ਨਹੀਂ ਮੰਡੇ ਇੱਥੇ ਹਿੰਦੂ ਵੀ ਰਹਿੰਦੇ ਵੀ ਮੰਡੇ ਆ ਤੇ ਮੁਸਲਮਾਨ ਵੀ ਰਹਿੰਦੇ ਵੀ ਮੰਡੇ ਆ ਕਿਉਂਕਿ ਹਰ ਇੱਕ ਨੂੰ ਉਹਨਾਂ ਸਮਝਿਆ ਵੀ ਇਹ ਜਿਹੜੇ ਭਾਈ ਸਾਹਿਬ ਹੁਣੀਆਂ ਪੇ ਚੰਗੇ ਕੰਮ ਕਰਨ ਨੇ ਕਿਉਂਕਿ ਨਸ਼ਿਆਂ ਦੇ ਕੋਹੜ ਤੋਂ ਦੂਰ ਕਰਨ ਦੇ ਨੇ ਆਪਣੇ ਜਿਹੜੇ ਧਰਮ ਦੇ ਨਾਲ ਜੋੜਨਦੇ ਨੇ ਇਹ ਜਿਹੜੇ ਚੰਗੇ ਕੰਮ ਕੀਤੇ ਆ ਜਿਹੜੀ ਸਰਕਾਰ ਵੱਲੋਂ ਐਨਐਸਏ ਲਾਈ ਗਈ ਝੂਠੀ ਉਹਨੂੰ ਖਾਰਜ ਜਨਤਾ ਨੇ ਕਰਕੇ ਜਿਤਾ ਕੇ ਭੇਜਿਆ ਇਸ ਕਰਕੇ ਹੁਣ ਤੇ ਵੇਲੇ ਐਨਐਸਏ ਖਤਮ ਹੋਣੀ ਚਾਹੀਦੀ ਆ ਤੇ ਭਾਈ ਸਾਹ ਨੂੰ ਰਿਹਾ ਕਰਨਾ ਚਾਹੀਦਾ ਜਿਸ ਤਰ੍ਹਾਂ ਰਹਿੰਦੇ ਕੰਮ ਆ ਨਸ਼ੇ ਦੇ ਮੁੱਦੇ ਆ ਉਹਦੇ ਤੇ ਆ ਕੇ ਉਹ ਕੰਮ ਕਰਨਗੇ ਸਾਰੀਆਂ ਟੀਮਾਂ ਬਣਾ ਕੇ ਕੰਮ ਕਰਨਗੇ ਆ ਬਾਗਾ ਬਾਰਡਰ ਖਲਾਉਣ ਇੱਥੋਂ ਦੀ ਬੇਰੋਜ਼ਗਾਰੀ ਜਿਹੜੀ ਉਹ ਖਤਮ ਹੋਵੇ ਤੇ ਇੱਥੋਂ ਦਾ ਜਿਹੜਾ ਗੁਰੂ ਸਾਹਿਬ ਲਿਖੇ ਜਿਹੜਾ ਉਹ ਵਿਕਾਸ ਹੋਵੇ ਸਾਹ ਹਲਕੇ ਵਿੱਚ ਖੁਸ਼ੀ ਦੀ ਬਹੁਤ ਜਿਆਦੀ ਲਹਿਰ ਆ ਅੱਜ ਤਰਨਤਾਰਨ ਸਾਹਿਬ ਵਿੱਚ ਬੋੜੀ ਚੌਂਗ ਵਿਖੇ ਅੱਜ ਅਸੀਂ ਲੱਡੂਆਣਾ ਜਿਹੜਾ ਜਿਹੜਾ ਖੁਸ਼ੀ ਦੀ ਮਨਾ ਕੇ ਅਸੀਂ ਜਿਹੜਾ ਕੀਤਾ ਵਾ ਪ੍ਰੋਗਰਾਮ ਕੀਤਾ ਗਿਆ ਵਾ ਜਿਹੜਾ ਇੱਕ ਸਭ ਤੋਂ ਵੱਡਾ ਮੁੱਦਾ ਵਾ ਇੱਕ ਬੇਦਬੀ ਦਾ ਮੁੱਦਾ ਵਾ ਜੀ ਇੱਕ ਨਸ਼ਿਆਂ ਦਾ ਮੁੱਦਾ ਜੀ ਸਭ ਤੋਂ ਵੱਡਾ ਮੁੱਦਾ ਵਾ ਜਿਹੜੀਆਂ ਜਿਹੜੀਆਂ ਆਪਣੇ ਬੰਦੀ ਸਿੰਘ ਨੇ ਉਹ ਜਿਹੜੇ ਅੱਜ ਜੇਲਾਂ ਵਿੱਚ ਬੈਠੇ ਨੇ ਸਜ਼ਾ ਪੂਰੀਆਂ ਕਰਕੇ ਬੈਠੇ ਨੇ ਪਰ ਕਿਸੇ ਨੇ ਕਿਸੇ ਸਰਕਾਰ ਨੇ ਜਿੰਨੀਆਂ ਵੀ ਸਰਕਾਰਾਂ ਆਈਆਂ ਪਰ ਕਿਸੇ ਨੇ ਉਹਨਾਂ ਦੀ ਕੋਸਾਰ ਨਹੀਂ ਲਈ ਗਈ ਤੇ ਅਸੀਂ ਪੂਰੀ ਜਿਹੜੀ ਸਿੱਖ ਸੰਗਤ ਆ ਜਿਹੜੀ ਉਹਨਾਂ ਨੂੰ ਅਪੀਲ ਕਰਦੇ ਸੀ ਉਹਨਾਂ ਵੱਲੋਂ ਅਪੀਲ ਕਰਦੇ ਆ ਤੇ ਜਿਹੜਾ ਉਹਨਾਂ ਨੂੰ ਜਿਹੜੇ سزا ਜਿਹੜੀ ਭੁਗਤੀ ਗਈ ਆ ਉਹਨਾਂ ਨੂੰ ਬਾਹਰ ਕੱਢ ਕੇ ਜਿਹੜਾ ਉਹ ਆਪਣ ਜੋ ਉਹਨਾਂ ਨੇ ਕੀਤਾ ਸੀ ਜਿਹੜਾ ਪ੍ਰਿਆ ਜਿਹੜਾ ਉਹ ਜਿਹੜਾ ਲੋਕ ਜਿਹੜਾ ਤੰਤਰ ਦਾ ਜਿਹੜਾ ਆਪਣਾ ਲੋਕਤੰਤਰ ਦਾ ਜਿਹੜਾ ਹੋਕਾ ਦਿੰਦੇ ਨੇ ਸਰਕਾਰਾਂ ਪਰ ਉਹ ਪੂਰੀ ਤਰ੍ਹਾਂ ਫੇਲ ਹੋ ਚੁੱਕਾ ਵਾ ਜਿਹੜੀ ਸਰਕਾਰ ਅੱਜ ਜਿਹੜੇ ਇੱਥੇ ਮੁੱਦੇ ਆ ਤੁਸੀਂ ਹਸਪੀਟਲ ਜਾ ਕੇ ਵੇਖੋਗੇ ਨਸ਼ਾ ਜਨਾਨੀਆਂ ਵੀ ਉੱਥੇ ਬੈਠੀਆਂ ਪੈਣਾ ਉੱਥੇ ਬੈਠੀਆਂ ਨੇ ਨਸ਼ਾ ਕਰਦੀਆਂ ਪਈਆਂ ਨੇ ਵੀਰ ਬੈਠੇ ਨੇ ਜਿਹੜੇ ਬੁਰੀ ਹਾਲਤ ਉਹਨਾਂ ਦੀਆਂ ਤੇ ਸਰਕਾਰਾ ਉਹਨੂੰ ਕੋਈ ਸਾਰ ਨਹੀਂ ਲੈ ਰਹੀਆਂ ਉਹਨਾਂ ਦੀਆਂ ਤੇ ਭਾਈ ਸਾਹਿਬ ਨੇ ਜਿਹੜੀ ਵਹੀਰ ਚਲਾਈ ਸੀ ਇੱਕ ਨਸ਼ਾ ਨੂੰ ਲੈ ਕੇ ਉੱਚ ਹਰ ਧਰਮ ਦਾ ਜਿਹੜਾ ਇੱਕ ਨਸ਼ੇ ਨੂੰ ਕਿਸੇ ਦੀ ਯਾਦ ਨਹੀਂ ਪੁੱਛੀ ਗਈ ਉਹਨਾਂ ਨੂੰ ਉਹਦਾ ਦਾ ਨਸ਼ਾ ਛਡਾਇਆ ਗਿਆ ਤੇ ਗੁਰੂ ਵਾਲੇ ਬਣਾ ਕੇ ਪਾਇਆ ਗਿਆ ਜਿਹੜਾ ਭਾਈ ਸਾਹਿਬ ਨੂੰ ਇੰਨੇ ਵੋਟ ਪੈਣ ਦਾ ਕਾਰਨ ਇਹ ਸੀ ਕਿ ਉਹਨਾਂ ਨੇ ਜਦੋਂ ਉਹਨਾਂ ਨੇ ਖਾਲਸਾ ਵਹੀਰ ਚਲਾਈ ਹਰ ਇੱਕ ਧਰਮ ਦੇ ਬੰਦੇ ਨੂੰ ਆਪਣੀ ਛਾਤੀ ਨਾਲ ਰਿਕਨਾ ਲਾ ਕੇ ਥੋੜਾ ਤੱਕ ਦੂਸਰੇ ਧਰਮਾਂ ਲੋਕਾਂ ਦੇ ਨਸ਼ੇ ਛਡਾਏ ਔਰ ਲੋਕਾਂ ਦੀ ਇੰਟਰਵਿਊ ਵੀ ਆ ਚੁੱਕੀ ਆ ਇਸ ਕਰਕੇ ਭਾਈ ਭਾਈ ਅਮਰਪਾਲ ਸਿੰਘ ਦੇ ਬਾਹਰ ਆਉਣ ਦੇ ਨਾਲ ਕਰਨਤਾਰਨ ਖਡੂਰ ਸਾਹਿਬ ਹਲਕਾ ਨਸ਼ਾ ਜਿਹੜਾ ਸੁਧਾਰ ਹੋਏਗਾ ਲੁੱਟਾ ਕੋਹਾ ਚੋਰੀਆਂ ਟਕੇਟੀਆਂ ਤੇ ਫਰੋਤੀਆਂ ਇਹਦੇ ਵਿੱਚ ਸੁਧਾਰ ਹੋਗਾ ਕਿਉਂਕਿ ਬਹੁਤ ਜ਼ਿਆਦਾ ਗੱਤਰ ਪੈ ਚੁੱਕਾ ਹੈ ਲੋਕਾਂ ਨੂੰ ਧਮਕੀ ਭਰੇ ਪੱਤਰ ਆ ਰਹੇ ਹਨ ਧਮਕੀ ਭਰੇ ਫੋਨ ਆ ਰਹੇ ਹਨ ਬਿਲਕੁਲ ਪ੍ਰਸ਼ਾਸਨ ਜਿਹੜਾ ਵਾ ਕੋਪ ਕੰਪ ਕਰਨੀ ਨਹੀਂ ਸੁਤਤਾ ਪਿਆ ਸਰਕਾਰ ਕੇ ਟੇ ਮੇਰਾ ਬੜਾ ਕੰਟਰੋਲ ਬਿਲਕੁਲ ਪਕੋਤ ਮਾਨ ਦੀ ਸਰਕਾਰ ਦਾ ਕੰਟਰੋਲ ਨਹੀਂ ਹੈਗਾ ਜੇ ਇਹ ਨਹੀਂ ਕਰ ਸਕਦੀ ਫਿਰ ਜਨਤਾ ਨੂੰ ਅਧਿਕਾਰ ਦੇ ਦਿਓ ਵੇਖਾਂਗੇ ਫਿਰ ਮਨੁੱਖੀ ਧਿਰ ਲੰਘਣਾ ਕਿਵੇਂ ਹੁੰਦੀ ਆ ਫਿਰ ਅਸੀਂ ਮਨੁੱਖੀ ਅਧਿਕਾਰਾਂ ਦੇ ਖੇਤਰ ਵਿੱਚ ਰਹਿ ਕੇ ਕੰਮ ਕਰਦੇ ਭਾਈ ਅੰਮ੍ਰਿਤ ਸਾਹਿਬ ਨੇ ਰਾਹ ਕਰਨਾ ਚਾਹੀਦਾ ਹਰ ਹਾਲਤ ਵਿੱਚ ਤਾਂ ਕਿ ਅਸੀਂ ਉਹਨਾਂ ਨਾਲ ਚੱਲ ਕੇ ਜਿੱਥੇ ਸਾਡੀਆਂ ਡਿਊਟੀ ਲਾਉਣਗੇ ਅਸੀਂ ਕੰਮ ਕਰਾਂਗੇ ਅਤੇ ਜਿਹੜੀ ਮਨੁੱਖੀ ਅਧਿਕਾਰ ਦੇ ਪਾਲਣਾ ਤਾਂ ਹੋਵੇਗੀ ਕਿਉਂਕਿ ਮੈਂ ਪਹਿਲਾਂ ਬੇਟੀਆਂ ਦਿਓ ਵੀ ਅੱਜ ਤੱਕ ਕਰੀ ਇਤਰਾ ਨਹੀਂ ਹੋਇਆ ਇਹ ਬਿਲਕੁਲ ਠਕਾ ਹੋ ਰਿਹਾ ਵਾ 100 ਚੁੱਕ ਤੋਂ ਬਾਅਦ ਬਤੌਰ ਬਰਾਬਰ ਬੈਠੇ ਹੋ ਐਮਪੀ ਬਣ ਚੁੱਕੇ ਹਨ ਹਰਕੇਦੇ ਖਰੂਰ ਸਾਹਿਬ ਦੇ ਮੇਰੀ ਬੇਨਤੀ ਹੈ ਸਰਕਾਰ ਨੂੰ ਇਹਨਾਂ ਨੂੰ ਰਹਾ ਕੀਤਾ ਜਾਵੇ ਤੇ ਉਹ ਆਪਣੇ ਕੰਮਕਾਰ ਸੰਭ ਸਕਣ